ਸਟਰੀਟ ਲਾਈਟਸ ਦਾ ਉਹ ਬਕਾਇਦਾ ਅਸੀਂ ਨਿਸ਼ਾਨਦੇਹੀ ਕਰਾਂਗੇ ਕਿ ਕਿੱਥੇ ਕਿੱਥੇ ਲਾਈਟਾਂ ਦੀ ਜ਼ਰੂਰਤ ਆ। ਵੱਡੇ ਪੋਲ ਬਕਾਇਦਾ ਬਹੁਤ ਵਧੀਆ ਤਰੀਕੇ ਦੇ ਨਾਲ ਲਾਈਟਿੰਗ, ਪਹਿਲਾਂ ਨਿਸ਼ਾਨਦੇਹੀ ਹੋਏਗੀ, ਪੁਆਇੰਟ ਈਓ ਸਾਹਿਬ ਉਹਨੇ ਜਿੱਥੇ ਜਿੱਥੇ ਲਾਈਟਾਂ ਲੱਗਣੀਆਂ, ਵੱਡੀਆਂ ਲਾਈਟਾਂ, ਉਹਨਾਂ ਦੇ ਪੁਆਇੰਟ ਨਿਸ਼ਾਨਦੇਹੀ ਕਰਕੇ ਰੱਖ- ਦੇਖੋ ਕਿ ਕਿੱਥੇ ਕਿੱਥੇ ਲਾਈਟਾਂ ਨੂੰ ਲੱਗਣ ਦੀ ਜ਼ਰੂਰਤ ਆ।
ਜੀ।
ਚੌਂਕਾਂ ਦੇ ਵਿੱਚ, ਚੌਰਾਹਿਆਂ ਦੇ ਵਿੱਚ, ਸ਼ਹਿਰਾਂ ਸ਼ਹਿਰ ਦੇ ਅੰਦਰਲੇ ਪਾਸੇ ਵੱਡੀਆਂ ਲਾਈਟਾਂ ਲਾਉਣੀਆਂ, ਫਲੱਡ ਲਾਈਟਾਂ ਲਾਓ, ਜਿਹਦੇ ਨਾਲ ਤੁਹਾਡਾ ਘੱਟੋ ਘੱਟ ਨਹੀਂ ਤਾਂ ਦੋ ਦੋ ਸੌ ਮੀਟਰ ਤੱਕ ਤੁਹਾਡਾ ਰੋਸ਼ਨ ਹੋ ਜਾਵੇ ਚਾਰ ਚੁਫੇਰਾ।
ਜੀ ਜੀ
ਸੀਵਰ ਬੋਰਡ ਦਾ ਜਿਹੜਾ ਹੈਗਾ, ਅ, ਤੁਸੀਂ ਸੀਵਰ ਬੋਰਡ ਤੋਂ ਨਾ, ਵਾਟਰ ਸਪਲਾਈ ਦਾ ਸਾਨੂੰ ਡੇਢ ਕਰੋੜ ਰੁਪਇਆ ਆਇਆ ਪਿਆ, ਜਿਹਦਾ ਟੈਂਡਰ ਲੱਗਾ, ਮੇਰੇ ਖਿਆਲ ਅੱਜ ਕੱਲ੍ਹ 'ਚ ਖੁੱਲ੍ਹਣ ਵਾਲਾ।
ਵੀ ਐਮ ਐਲ ਏ ਜਾਂ ਐਮ ਪੀ ਰਹੇ ਹੈ, ਹਰ ਕੋਈ ਸੋਚ ਤਾਂ ਬਹੁਤ ਰੱਖਦੇ ਸੀ ਕਿ ਅਸੀਂ ਇਹ ਕਰਨਾ, ਇਹ ਕਰਨਾ, ਲੇਕਿਨ ਕਹਿੰਦੇ ਹੁੰਦੇ ਆ ਕਿ ਜੋ ਸੋਚਿਆ ਸੀ ਉਹ ਉੱਥੋਂ ਦਾ ਉੱਥੇ ਹੀ ਰਹਿ ਗਿਆ। ਬੜੀ ਕੋਸ਼ਿਸ਼ਾਂ ਦੇ ਬਾਵਜੂਦ ਵੀ ਐਮ ਪੀ ਸਾਡੇ ਮੈਡਮ ਸੰਤੋਸ਼ ਚੌਧਰੀ ਜੀ ਹੁੰਦੇ ਸੀ, ਉਹਨਾਂ ਨੂੰ ਵੀ ਬਹੁਤ ਸਾਰੀਆਂ ਅਸੀਂ ਸਮੱਸਿਆਵਾਂ ਦੱਸਣੀਆਂ, ਅਟਵਾਲ ਜੀ ਹੁੰਦੇ ਸੀ ਐਮ ਐਲ ਏ, ਉਹਨਾਂ ਨੂੰ ਦੱਸਣੀਆਂ ਅਸੀਂ, ਲੇਕਿਨ ਫਿਰ ਅਸੀਂ ਪਿੱਛੇ ਹੀ ਹਟ ਗਏ ਕਿ ਕਹਿਣ ਦਾ ਕੋਈ ਫਾਇਦਾ ਨਹੀਂ ਹੈ, ਇੱਥੇ ਹਰ ਕੋਈ ਆਪਣੀ ਰੋਟੀਆਂ ਸੇਕ ਕੇ ਚਲੇ ਜਾਂਦੇ ਹੈ, ਸ਼ਹਿਰ ਦਾ ਜੋ ਹੋਣਾ ਚਾਹੀਦਾ ਉਹ ਨਹੀਂ ਹੋ ਰਿਹਾ। ਸੋ ਮੈਨੂੰ ਖੁਸ਼ੀ ਹੈ ਕਿ ਜੇ ਤੁਸੀਂ ਸਾਰੇ ਅੱਜ ਸ਼ਹਿਰ ਵਾਸੀ ਚੰਗੇ ਜਿਹੜੇ ਸੋਚ ਰੱਖਣ ਵਾਲੇ ਹੈ, ਕਈ ਇਕੱਠੇ ਕੀਤੇ ਹੈ।
ਅਮੀਰ ਸ਼ਹਿਰ ਹੋਵੇ, ਇੰਨਾ ਪੁਰਾਣਾ ਤੇ ਇਤਿਹਾਸਕ ਸ਼ਹਿਰ ਹੋਵੇ, ਇਹਨਾਂ ਦੇ ਬੱਚਿਆਂ ਜਾਣਾ ਹਰਜ ਕੋਈ ਨਹੀਂ, ਆਪਣੀ ਮਰਜ਼ੀ ਨਾਲ ਜਾ ਸਕਦਾ, ਪਰ ਉਹ ਮਜਬੂਰੀ ਨੂੰ ਜਾਂਦੀਆਂ ਨੇ। ਸਕੂਲ ਇੱਥੇ ਮੈਡੀਕਲ, ਨਾਨ ਮੈਡੀਕਲ ਜਾਂ ਕਮਰਸ ਦੀ ਐਜੂਕੇਸ਼ਨ ਸਰਕਾਰੀ ਸਕੂਲ ਨਾ ਹੋਣ ਕਰਕੇ ਉਹਨਾਂ ਬੱਚਿਆਂ ਨੂੰ ਉੱਥੇ ਜਾਣਾ ਪੈਂਦਾ ਹੈ।
ਤੁਹਾਡਾ ਇਹ ਇਨੀਸ਼ੀਏਟਿਵ, ਇਹ ਸਮਝ ਲਓ ਜਦੋਂ ਯੂਥ ਇਨਵੋਲਵ ਹੋਣ ਲੱਗ ਜਾਏ ਨਾ ਸ਼ਹਿਰ ਦੀ ਡਿਵੈਲਪਮੈਂਟ ਦੀ ਮੀਟਿੰਗਸ ਦੇ ਵਿੱਚ, ਤੇ ਸਰਕਾਰ ਕਿਤੇ ਨਾ ਕਿਤੇ ਬਹੁਤ ਚੰਗਾ ਪ੍ਰੋਗਰੈਸ ਕਰਦੀ ਹੈ। ਮੇਰਾ ਪਰਸਨਲੀ ਇਹ ਮੰਨਣਾ ਹੈ, ਮੈਂ ਸ਼ਾਇਦ ਗਲਤ ਹਾਂ, ਬਟ ਤੁਹਾਡਾ ਇਹ ਇਨੀਸ਼ੀਏਟਿਵ ਬਹੁਤ ਚੰਗਾ ਮੈਮ।
ਸਟਰੀਟ ਲਾਈਟਸ ਦਾ ਉਹ ਬਕਾਇਦਾ ਅਸੀਂ ਨਿਸ਼ਾਨਦੇਹੀ ਕਰਾਂਗੇ ਕਿ ਕਿੱਥੇ ਕਿੱਥੇ ਲਾਈਟਾਂ ਦੀ ਜ਼ਰੂਰਤ ਆ। ਵੱਡੇ ਪੋਲ ਬਕਾਇਦਾ ਬਹੁਤ ਵਧੀਆ ਤਰੀਕੇ ਦੇ ਨਾਲ ਲਾਈਟਿੰਗ, ਪਹਿਲਾਂ ਨਿਸ਼ਾਨਦੇਹੀ ਹੋਏਗੀ, ਪੁਆਇੰਟ ਈਓ ਸਾਹਿਬ ਉਹਨੇ ਜਿੱਥੇ ਜਿੱਥੇ ਲਾਈਟਾਂ ਲੱਗਣੀਆਂ, ਵੱਡੀਆਂ ਲਾਈਟਾਂ, ਉਹਨਾਂ ਦੇ ਪੁਆਇੰਟ ਨਿਸ਼ਾਨਦੇਹੀ ਕਰਕੇ ਰੱਖ- ਦੇਖੋ ਕਿ ਕਿੱਥੇ ਕਿੱਥੇ ਲਾਈਟਾਂ ਨੂੰ ਲੱਗਣ ਦੀ ਜ਼ਰੂਰਤ ਆ।
ਜੀ।
ਚੌਂਕਾਂ ਦੇ ਵਿੱਚ, ਚੌਰਾਹਿਆਂ ਦੇ ਵਿੱਚ, ਸ਼ਹਿਰਾਂ ਸ਼ਹਿਰ ਦੇ ਅੰਦਰਲੇ ਪਾਸੇ ਵੱਡੀਆਂ ਲਾਈਟਾਂ ਲਾਉਣੀਆਂ, ਫਲੱਡ ਲਾਈਟਾਂ ਲਾਓ, ਜਿਹਦੇ ਨਾਲ ਤੁਹਾਡਾ ਘੱਟੋ ਘੱਟ ਨਹੀਂ ਤਾਂ ਦੋ ਦੋ ਸੌ ਮੀਟਰ ਤੱਕ ਤੁਹਾਡਾ ਰੋਸ਼ਨ ਹੋ ਜਾਵੇ ਚਾਰ ਚੁਫੇਰਾ ਸਾਰਾ।
ਜੀ ਜੀ
ਠੀਕ ਹੈ ਨਾ? ਚਾਲੀ ਲੱਖ ਰੁਪਇਆ ਬਹੁਤ ਹੁੰਦਾ।
ਜੀ ਜੀ
ਠੀਕ ਨਾ? ਤੁਸੀਂ ਚਾਲੀ ਲੱਖ ਦੇ ਵਿੱਚ ਪੰਜਾਹ ਲਾਈਟਾਂ ਲਾ ਜਾਓ, ਸੱਠ ਲਾਈਟਾਂ ਲਾ ਜਾਓ ਵੱਡੀਆਂ, ਤੇ ਮੈਨੂੰ ਨਹੀਂ ਲੱਗਦਾ ਕਿ ਗਲੀਆਂ 'ਚ ਰਹਿਣ ਦੀ ਸਾਨੂੰ ਕਿਤੇ ਜ਼ਰੂਰਤ ਪੈ ਜਾਊ।
ਜੀ ਠੀਕ ਹੈ।
ਠੀਕ ਹੈ, ਉਹ ਤੁਸੀਂ ਇਹ ਕਰ ਲਓ। ਠੀਕ ਹੈ। ਇਸ ਤੋਂ ਇਲਾਵਾ ਸਾਡਾ ਜਿਹੜਾ ਹੁਣ ਇਹ ਹੋ ਗਿਆ, ਪੀ ਡਬਲਿਊ ਡੀ ਨਾਲ ਹੋ ਗਈ, ਸਾਡਾ ਰਾਬਤਾ ਹੋ ਗਿਆ। ਸੀਵਰ ਬੋਰਡ ਦਾ ਜਿਹੜਾ ਹੈਗਾ, ਅ, ਤੁਸੀਂ ਸੀਵਰ ਬੋਰਡ ਤੋਂ ਨਾ, ਵਾਟਰ ਸਪਲਾਈ ਦਾ ਸਾਨੂੰ ਡੇਢ ਕਰੋੜ ਰੁਪਇਆ ਆਇਆ ਪਿਆ, ਜਿਹਦਾ ਟੈਂਡਰ ਲੱਗਾ, ਮੇਰੇ ਖਿਆਲ ਅੱਜ ਕੱਲ੍ਹ 'ਚ ਖੁੱਲ੍ਹਣ ਵਾਲਾ।
ਨੂਰਮਹਿਲ ਸ਼ਹਿਰ ਦੇ ਇਸ ਇਲਾਕੇ ਦੇ ਐਮ ਐਲ ਏ ਮੈਡਮ ਸਾਹਿਬ ਅੱਜ ਆਏ ਹੈ।
ਸ਼ਾਇਦ ਹੋਰ ਵੀ ਕਈ ਰਾਜਨੀਤਿਕ ਪਾਰਟੀਆਂ ਦੇ ਜਿੰਨੇ ਵੀ ਐਮ ਐਲ ਏ ਜਾਂ ਐਮ ਪੀ ਰਹੇ ਹੈ, ਹਰ ਕੋਈ ਸੋਚ ਤਾਂ ਬਹੁਤ ਰੱਖਦੇ ਸੀ ਕਿ ਅਸੀਂ ਇਹ ਕਰਨਾ, ਇਹ ਕਰਨਾ, ਲੇਕਿਨ ਕਹਿੰਦੇ ਹੁੰਦੇ ਆ ਕਿ ਜੋ ਸੋਚਿਆ ਸੀ ਉਹ ਉੱਥੋਂ ਦਾ ਉੱਥੇ ਹੀ ਰਹਿ ਗਿਆ। ਬੜੀ ਕੋਸ਼ਿਸ਼ਾਂ ਦੇ ਬਾਵਜੂਦ ਵੀ ਐਮ ਪੀ ਸਾਡੇ ਮੈਡਮ ਸੰਤੋਸ਼ ਚੌਧਰੀ ਜੀ ਹੁੰਦੇ ਸੀ, ਉਹਨਾਂ ਨੂੰ ਵੀ ਬਹੁਤ ਸਾਰੀਆਂ ਅਸੀਂ ਸਮੱਸਿਆਵਾਂ ਦੱਸਣੀਆਂ, ਅਟਵਾਲ ਜੀ ਹੁੰਦੇ ਸੀ ਐਮ ਐਲ ਏ, ਉਹਨਾਂ ਨੂੰ ਦੱਸਣੀਆਂ ਅਸੀਂ, ਲੇਕਿਨ ਫਿਰ ਅਸੀਂ ਪਿੱਛੇ ਹੀ ਹਟ ਗਏ ਕਿ ਕਹਿਣ ਦਾ ਕੋਈ ਫਾਇਦਾ ਨਹੀਂ ਹੈ, ਇੱਥੇ ਹਰ ਕੋਈ ਆਪਣੀ ਰੋਟੀਆਂ ਸੇਕ ਕੇ ਚਲੇ ਜਾਂਦੇ ਹੈ, ਸ਼ਹਿਰ ਦਾ ਜੋ ਹੋਣਾ ਚਾਹੀਦਾ ਉਹ ਨਹੀਂ ਹੋ ਰਿਹਾ। ਸੋ ਮੈਨੂੰ ਖੁਸ਼ੀ ਹੈ ਕਿ ਜੇ ਤੁਸੀਂ ਸਾਰੇ ਅੱਜ ਸ਼ਹਿਰ ਵਾਸੀ ਚੰਗੇ ਜਿਹੜੇ ਸੋਚ ਰੱਖਣ ਵਾਲੇ ਹੈ, ਕਈ ਇਕੱਠੇ ਕੀਤੇ ਹੈ, ਤਾਂ ਹਰ ਇੱਕ ਨੇ ਆਪਣੀ ਆਪਣੀ ਰਾਏ ਵੀ ਦਿੱਤੀ ਹੈ। ਉਹ ਸਾਨੂੰ ਉਮੀਦ ਹੈ ਸਾਰਿਆਂ ਨੂੰ, ਮੈਂ ਸਾਰਿਆਂ ਵੱਲੋਂ ਵੀ ਕਹਿੰਦੀ ਹਾਂ, ਸਾਨੂੰ ਸਾਰਿਆਂ ਨੂੰ ਤੁਹਾਡੇ ਵੱਲੋਂ ਉਮੀਦ ਹੈ ਕਿ ਤੁਸੀਂ ਸਾਡੇ ਸ਼ਹਿਰ ਲਈ ਜੋ ਜੋ ਸਮੱਸਿਆਵਾਂ ਹੈਗੀਆਂ ਇਹ ਪਹਿਲ ਦੇ ਆਧਾਰ 'ਤੇ ਕਰੋ। ਬਹੁਤ ਬਹੁਤ ਧੰਨਵਾਦ।
ਜੈ ਸ਼੍ਰੀ ਕ੍ਰਿਸ਼ਨ। ਅਹ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਪਹਿਲਾ ਮੁੱਦਾ ਹੈਗਾ ਹਸਪੀਟਲ ਦਾ। ਹਸਪੀਟਲ 'ਚ ਅ, ਸੰਨ ਉੱਨੀ ਵਿੱਚ ਮੇਰੇ ਹਸਬੈਂਡ ਅਸ਼ੋਕ ਸੰਧੂ ਉਹਨਾਂ ਨੇ ਬਹੁਤ ਕੋਸ਼ਿਸ਼ ਕਰਕੇ ਡਾਕਟਰ ਪੂਰੇ ਕੀਤੇ ਸੀ, ਬ- ਸਾਰੀ ਟੀਮ ਪੂਰੀ ਕੀਤੀ ਸੀ। ਮੈਨੂੰ ਤੁਹਾਡਾ ਇਹ ਗੁਜ਼ਾਰਿਸ਼ ਹੈ ਕਿ ਤੁਸੀਂ ਪਹਿਲ ਦੇ ਆਧਾਰ 'ਤੇ ਪਹਿਲਾਂ ਟੀਮ ਪੂਰੀ ਕਰੋ ਤਾਂ ਕਿ ਲੋਕਾਂ ਨੂੰ ਉਹਨਾਂ ਦੀ ਸਹਾਇਤਾ ਅ, ਮਿਲ ਸਕੇ। ਅ, ਆਪਾਂ ਤੁਹਾਡੇ ਵਰਗੇ ਲੋਕ ਸਾਰੇ, ਆਪਾਂ ਵਰਗੇ ਲੋਕ ਸਾਰੇ ਗੱਡੀਆਂ 'ਚ ਲੈ ਕੇ ਜਲੰਧਰ ਜਾ ਸਕਦੇ ਹਾਂ, ਪਰ ਆਮ ਲੋਕ ਨਹੀਂ ਜਾ ਸਕਦੇ। ਆਪਾਂ ਥੋੜ੍ਹੇ ਜਦੋਂ ਉੱਨੀ ਵਿੱਚ ਇਹ ਅ, ਸ਼ੁਰੂ ਕੀਤਾ ਸੀਗਾ, ਆਪਾਂ ਦੇਖਿਆ ਸੀ ਕਿ ਲੇਡੀ ਜਿਹੜੀ ਆ ਹਸਪੀਟਲ ਵਿੱਚ ਰੋ ਰਹੀ ਸੀ ਬਹੁਤ ਚੰਗੀ ਤਰ੍ਹਾਂ। ਜਾ ਕੇ ਆਪਾਂ ਦੇਖਿਆ ਅੰਦਰ ਤੇ ਉਹਨੂੰ ਅ, ਮੈਂ ਪੀੜਾਂ ਸੀਗੀਆਂ ਤੇ ਉਸ ਵੇਲੇ ਕੋਈ ਡਾਕਟਰ ਹਾਜ਼ਰ ਨਹੀਂ ਸੀਗਾ। ਆਪਾਂ ਆਪਣੀ ਗੱਡੀ ਕਰਵਾ ਕੇ ਉਹਨਾਂ ਨੂੰ ਨਕੋਦਰ ਛੱਡ ਕੇ ਆਂਦਾ। ਤੇ ਇੱਥੇ ਡਾਕਟਰ ਨਾ ਹੋਣ ਕਰਕੇ ਬਹੁਤ ਇੱਦਾਂ ਦੇ ਕੇਸਿਸ ਆ ਜਿਹੜੇ ਕਿ ਬਹੁਤ ਕ੍ਰਿਟੀਕਲ ਹੋ ਜਾਂਦੇ ਆ ਤੇ ਲੈ ਦੂਰ ਲੈ ਕੇ ਜਾਣਾ ਪੈਂਦਾ। ਇੱਕ ਹੋਰ ਹੈਗਾ ਆ ਕਿ ਜਦੋਂ ਆਪਾਂ ਸਵੇਰ ਨੂੰ ਇੱਥੋਂ ਲੰਘਦੇ ਹਾਂ, ਉੱਥੇ ਇੰਨਾ ਰਸ਼ ਲੱਗਾ ਹੁੰਦਾ ਆ ਅ, ਨਸ਼ੇ ਵਾਲਿਆਂ ਦਾ। ਇਹ ਬਹੁਤ ਹੈਗਾ, ਤੁਸੀਂ ਪਹਿਲ ਦੇ ਆਧਾਰ 'ਤੇ ਉੱਥੋਂ ਨਸ਼ੇ ਵਾਲਿਆਂ ਦਾ ਮੁੱਦਾ ਹਟਾਓ ਜੀ, ਕਿਉਂਕਿ ਜਿਹੜਾ ਆਪਾਂ ਲੰਘਦੇ ਹਾਂ, ਸਕੂਲ ਦੇ ਬੱਚਿਆਂ ਜਾਂਦੀਆਂ ਆ, ਇੰਨਾ ਰਸ਼ ਹੁੰਦਾ ਉੱਥੇ ਕਿ ਲੰਘਣਾ ਮੁਸ਼ਕਿਲ ਹੋ ਜਾਂਦਾ। ਸਾਈਕਲ ਵਾਲੇ ਨੂੰ, ਸਕੂਟਰ ਵਾਲੇ ਨੂੰ, ਗੱਡੀਆਂ ਵਾਲੇ ਨੂੰ ਇੰਨਾ ਲੰਘਣਾ ਉੱਥੇ ਮੁਸ਼ਕਿਲ ਹੋ ਜਾਂਦਾ। Thank you.
Madam M L A ਜੀ, ਤੁਹਾਡਾ ਇੱਥੇ ਨੂਰਮਹਿਲ ਆਉਣ ਤੇ ਬਹੁਤ ਸਵਾਗਤ, ਤੇ ਜਿੰਨੇ ਵੀ ਸ਼ਹਿਰ ਦੇ ਵਿੱਚੋਂ ਸੀਨੀਅਰ ਮੈਂਬਰ ਬੈਠੇ ਨੇ ਔਰ ਕਾਫੀ ਪ੍ਰਸ਼ਾਸਨਿਕ ਅਧਾ- ਅਧਿਕਾਰੀ ਬੈਠੇ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਹੋ। ਮੇਰੇ ਦਿਲ 'ਚ ਇੱਕ ਬੜੀ ਗੱਲ ਸੀਗੀ, ਕਿਉਂਕਿ ਮੈਂ ਐਮ ਐਲ ਏ ਸਾਹਿਬ ਨੂੰ ਉਦੋਂ ਤੋਂ ਬਹੁਤ ਪਸੰਦ ਕਰਦਾ ਜਦੋਂ ਤੋਂ ਇਹ ਸਰਪੰਚ ਸੀਗੇ ਆਪਣੇ ਪਿੰਡ ਦੇ। ਇਹਨਾਂ ਨੇ ਸਰਕਾਰ ਦੇ ਵਿੱਚ ਆਪਣੀ ਅ, ਗੱਲ ਰੱਖ ਕੇ ਆਪਣੇ ਪਿੰਡ ਨੂੰ ਮਾਡਲ ਗ੍ਰਾਮ ਬਣਾਇਆ, ਉਹਦੇ ਵਿੱਚ ਸਕੂਲ ਬਣਾਇਆ। ਉਹ ਸਕੂਲ ਇੱਕ ਸਾਡੇ ਆਸੇ-ਪਾਸੇ ਦੇ ਇਲਾਕੇ ਲਈ ਬਹੁਤ ਹੀ ਮਤਲਬ ਸੁੰਦਰ ਸਕੂਲ ਸੀਗਾ, ਜਿਹੜਾ ਕਿ ਅੱਜ ਤੱਕ ਨਹੀਂ ਬਣ ਪਾਇਆ। ਉਹੀ ਉਪਰਾਲਾ ਤੁਸੀਂ ਨੂਰਮਹਿਲ ਦੇ ਸਕੂਲ ਲਈ ਰੱਖ ਕੇ ਆਏ ਹੋ, ਉਹੀ ਦਰਦ ਰੱਖ ਕੇ ਆਏ ਹੋ। ਮੈਂ ਅਕਸਰ ਆਪਣੇ ਜਿਹੜੇ ਵੀ ਸੱਜਣ ਜਿਹੜੇ ਐਜੂਕੇਸ਼ਨ ਨਾਲ ਸੰਬੰਧਿਤ ਹੈਗੇ, ਉਹਨਾਂ ਨਾਲ ਗੱਲ ਕਰਦਾ ਵੀ ਸਾਡੇ ਉਮਰਪੁਰੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਹੁਤ ਅੱਛਾ ਹੈਗਾ ਆ। ਬਿਲਗੇ ਦੇ ਵਿੱਚ ਜਿਹੜਾ ਸੀਨੀਅਰ ਸੈਕੰਡਰੀ ਸਕੂਲ, ਉੱਥੇ ਮੈਡੀਕਲ, ਨਾਨ ਮੈਡੀਕਲ, ਕਮਰਸ ਔਰ ਸਾਰੇ ਹੀ ਸਟਰੀਮਸ ਹੈਗੇ ਨੇ। ਪਰ ਸਾਡੇ ਨੂਰਮਹਿਲ ਦੇ ਵਿੱਚ, ਜਿਹੜਾ ਕਿ ਕਾਫੀ ਪੁਰਾਣਾ ਸ਼ਹਿਰ ਆ, ਇਸ ਸ਼ਹਿਰ ਦੇ ਵਿੱਚ ਇਤਿਹਾਸਕ ਛਿੰਝ ਵੀ ਪੈਂਦੀ ਰਹੀ ਆ, ਇਤਿਹਾਸਕ ਨਗਰ ਕੌਂਸਲ ਦੀਆਂ ਕਮੇਟੀਆਂ ਰਹੀਆਂ ਨੇ। ਇੱਥੇ ਮੈਡੀਕਲ, ਨਾਨ ਮੈਡੀਕਲ ਲਈ ਸਾਡੀਆਂ ਜਿਹੜੀਆਂ ਬੱਚੀਆਂ ਉਹ ਜੰਡਿਆਲੇ ਜਾਂਦੀਆਂ ਨੇ, ਉੱਥੇ ਆਟੋ ਵਿੱਚ ਸਫ਼ਰ ਕਰਦੀਆਂ ਨੇ। ਬੜਾ ਦੇਖ ਕੇ ਦੁੱਖ ਆਉਂਦਾ ਵੀ ਇਹ ਐਡਾ ਅਮੀਰ ਸ਼ਹਿਰ ਹੋਵੇ, ਇੰਨਾ ਪੁਰਾਣਾ ਅਤੇ ਇਤਿਹਾਸਕ ਸ਼ਹਿਰ ਹੋਵੇ, ਇਹਨਾਂ ਦੇ ਬੱਚਿਆਂ ਜਾਣਾ ਹਰਜ ਕੋਈ ਨਹੀਂ, ਆਪਣੀ ਮਰਜ਼ੀ ਨਾਲ ਜਾ ਸਕਦਾ, ਪਰ ਉਹ ਮਜਬੂਰੀ ਨੂੰ ਜਾਂਦੀਆਂ ਨੇ। ਸਕੂਲ ਇੱਥੇ ਮੈਡੀਕਲ, ਨਾਨ ਮੈਡੀਕਲ ਜਾਂ ਕਮਰਸ ਦੀ ਐਜੂਕੇਸ਼ਨ ਸਰਕਾਰੀ ਸਕੂਲ ਨਾ ਹੋਣ ਕਰਕੇ ਉਹਨਾਂ ਬੱਚਿਆਂ ਨੂੰ ਉੱਥੇ ਜਾਣਾ ਪੈਂਦਾ ਹੈ। ਇੱਕ ਤਾਂ ਇਹ ਸਾਡਾ ਮੁੱਦਾ, ਤੁਸੀਂ ਇਹਨੂੰ ਬੜੇ ਸੰਜੀਦਗੀ ਨਾਲ ਦੇਖ ਰਹੇ ਹੋ, ਧੰਨਵਾਦ ਤੁਹਾਡਾ। ਦੂਸਰਾ ਮੇਰੀ ਜਿਹੜਾ ਸਭ ਤੋਂ ਵੱਡਾ ਹੈਗਾ ਸਫਾਈ ਦਾ, ਅਸੀਂ ਡੀ ਸੀ ਸਾਹਿਬ ਨੂੰ ਵੀ ਉਸ ਦਿਨ ਕਿਹਾ ਸੀਗਾ, ਅਤੇ ਕਿਉਂਕਿ ਸਾਨੂੰ ਸਹਿਯੋਗ ਨਹੀਂ ਮਿਲ ਰਿਹਾ ਨਗਰ ਕੌਂਸਲ ਨੂਰਮਹਿਲ ਤੋਂ। ਉਸ ਦਿਨ ਈਓ ਸਾਹਿਬ ਨੇ ਵੀ ਕਿਹਾ ਵੀ ਨਹੀਂ ਮੇਰੇ ਘਰ, ਅਸੀਂ ਕਿਸੇ ਨੂੰ ਇਹ ਕਹਿਣਾ ਨਹੀਂ ਚਾਹੁੰਦੇ ਸੀਗੇ, ਬਟ ਸਾਡੀ ਮੁਸ਼ਕਿਲ ਆ, ਸਾਡਾ ਦਰਦ ਆ। ਅਸੀਂ ਉਸ ਕੂੜੇ ਦੇ ਆਸ-ਪਾਸ ਜਦੋਂ ਸੁਬਾਹ ਉੱਠਦੇ ਉੱਠਦੇ ਹਾਂ, ਬਾਹਰ ਦੇਖੀਦਾ ਆ, ਮੇਰੇ ਹੌਸਪੀਟਲ ਜਾਂ ਮੇਰੇ ਆਸ-ਪਾਸ ਮੁਹੱਲੇ ਦੇ ਆਸ-ਪਾਸ ਸਾਫ਼ ਸਫਾਈਆ ਤਾਂ ਹੈਗਾ ਆ, ਪਰ ਉਹਦੇ ਪਰਲੇ ਪਾਸੇ ਜਾ ਕੇ ਛੇ ਛੇ ਸੱਤ ਸੱਤ ਫੁੱਟ ਜਿਹੜੇ ਉੱਚੇ ਢੇਰ ਲੱਗੇ ਹੋਏ ਨੇ। ਤੇ ਉਸ ਤੋਂ ਬਾਅਦ ਅਸੀਂ ਪਾਣੀ ਨੂੰ ਦਰਜਾ ਦਿੰਦੇ ਹਾਂ ਪਿਤਾ ਦਾ, ਉਸ ਪਾਣੀ ਵਿੱਚ ਉਹ ਕੂੜਾ ਸਿੱਟਿਆ ਜਾਂਦਾ ਨਗਰ ਕੌਂਸਲ ਦੁਆਰਾ। ਉਹ ਨਗਰ ਕੌਂਸਲ ਦੇ ਕਰਮਚਾਰੀ, ਉਸ ਦਿਨ ਡੀ ਸਾਹਿਬ ਨੇ ਇੱਕ ਬਹੁਤ ਵਧੀਆ ਗੱਲ ਕਹੀ ਵੀ ਈਓ ਸਾਹਿਬ ਤੁਹਾਡੀ ਡਿਊਟੀ ਚੌਵੀ ਘੰਟੇ ਆ। ਅਸੀਂ ਮੰਨਦੇ ਚੌਵੀ ਘੰਟੇ ਨਹੀਂ, ਘੱਟ ਤੋਂ ਘੱਟ ਨੌ ਤੋਂ ਪੰਜ ਤਾਂ ਡਿਊਟੀ ਕਰਦੇ ਹੋਣਗੇ ਈਓ ਸਾਹਿਬ। ਈਓ ਸਾਹਿਬ ਨੌਕਰੀ ਕਰਦੇ ਨੇ, ਈਓ ਸਾਹਿਬ ਦੇ ਕੋਲ ਆਪਣੀਆਂ ਦਿੱਕਤਾਂ ਨੇ, ਉਹ ਸਾਰੇ ਸ਼ਹਿਰ ਦਾ ਆਸ-ਪਾਸ ਨਹੀਂ ਦੇਖ ਸਕਦੇ, ਪਰ ਉਹਨਾਂ ਦੇ ਜਿਹੜੇ ਬਾਕੀ ਕਰਮਚਾਰੀ ਆ ਜਾਂ ਉਹਨਾਂ ਦੇ ਸਫਾਈ ਸੇਵਕ ਆ, ਉਹ ਤਾਂ ਆਪਣੀ ਡਿਊਟੀ ਪੂਰੀ ਕਰਨ। ਇੱਕ ਸਫਾਈ ਸੇਵਕ ਜਿਹੜਾ ਡੇਢ ਤੋਂ ਦੋ ਘੰਟੇ, ਮੈਂ ਕਿਸੇ ਦੇ ਖਿਲਾਫ ਨਹੀਂ ਹੈਗਾ, ਕਿਸੇ ਨੂੰ ਇਹਨੂੰ ਪਰਸਨਲੀ ਨਾ ਲਿਆ ਜਾਵੇ, ਸਫਾਈ ਸੇਵਕ ਜਿਹੜਾ ਇੱਕ ਇੱਕ ਘੰਟਾ ਡਿਊਟੀ ਕਰਦਾ, ਝਾੜੂ ਇੱਧਰ ਮਾਰਦਾ, ਦੂਸਰੇ ਪਾਸੇ ਨਾਲੀਆਂ ਭਰ ਜਾਂਦੀਆਂ। ਉਹਨਾਂ ਨੂੰ ਸਾਫ਼ ਕਰਨ ਲਈ ਸਾਨੂੰ ਫਿਰ ਨਗਰ ਕੌਂਸਲ ਨੂੰ ਜਾਂ ਕਿਸੇ ਨਾ ਕਿਸੇ ਆਪਣੇ ਐਮ ਸੀ ਨੂੰ ਕਹਿਣਾ ਪੈਂਦਾ ਹੈ। ਔਰ ਜਦੋਂ ਉਹ ਐਮ ਸੀ ਸਾਡੀ ਸੁਣਵਾਈ ਨਹੀਂ ਕਰਦਾ ਤਾਂ ਸਾਨੂੰ ਬੜਾ ਦੁੱਖ ਆਉਂਦਾ ਵੀ ਅਸੀਂ ਇਹ ਚੁਣੇ ਹੋਏ ਨੁਮਾਇੰਦੇ ਸਾਡੇ ਸਾਡੀ ਗੱਲ ਨਹੀਂ ਸੁਣ ਰਹੇ। ਅੱਜ ਉਹ ਇੱਥੇ ਹਾਜ਼ਰ ਹੁੰਦੇ, ਮੈਂ ਉਹਨਾਂ ਨੂੰ ਕਹਿ ਦਿੰਦਾ ਵੀ ਉਹਨਾਂ ਨੂੰ ਪਰਸਨਲੀ ਵੀ ਕਹਿੰਦਾ ਵੀ ਤੁਹਾਨੂੰ ਅਸੀਂ ਜਦੋਂ ਫੋਨ ਕਰਦੇ ਤੁਸੀਂ ਤੁਹਾਡਾ ਆਪਣਾ ਸਾਡਾ ਮਸਲਾ ਕਿਉਂ ਨਹੀਂ ਸੁਣਦੇ। ਦੂਸਰੀ ਗੱਲ ਜਿਹੜੀ ਟ੍ਰੈਫਿਕ ਦੀ ਹੈਗੀ ਆ, ਉੱਥੇ ਜੈਲੋ ਲਾਈਨ ਲਵਾਈ ਜਾਵੇ। ਨਗਰ ਕੌਂਸਲ ਨੇ ਆਪਣੇ ਪੈਸੇ ਖਰਚ ਕਰਕੇ ਉੱਥੇ ਇੰਟਰਲੋਕ ਟਾਈਲਾਂ ਲਵਾਈਆਂ ਨੇ, ਜੈਲੋ ਲਾਈਨ ਲਵਾਈ ਜਾਵੇ। ਔਰ ਨਗ ਤੁਸੀਂ ਪੁਰਾਣੇ ਬੱਸ ਅੱਡੇ ਜਾਓਗੇ ਤਾਂ ਉੱਥੇ ਜਿਹੜੀਆਂ ਆਈਸਕ੍ਰੀਮ ਦੀਆਂ ਸਟਾਲਸ ਲੱਗੀਆਂ ਨੇ, ਰੋਡ ਤੋਂ ਜਸਟ ਇੱਕ ਇੰਚ ਵੀ ਪਿੱਛੇ ਨਹੀਂ ਹੈਗੀ ਜੀ।
ਕਸਟਮਰ ਆਉਂਦਾ, ਆਪਣੀ ਰੋਡ ਤੇ ਸਾਈਕਲ ਲਗਾਉਂਦਾ, ਮੋਟਰਸਾਈਕਲ ਲਗਾਉਂਦਾ, ਗੱਡੀ ਲਗਾਉਂਦਾ, ਉਹਦੇ ਨਾਲ ਦਿੱਕਤ ਕੀ ਆ? ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ, ਸੁੰਦਰੀਕਰਨ ਨੂੰ ਵੀ ਅਸਰ ਪੈ ਰਿਹਾ। ਔਰ ਇਸ ਤੋਂ ਬਾਅਦ ਜਿਹੜੀ ਸਕੂਲ ਆਫ ਐਮੀਨੈਂਸ ਹੈਗੀ ਆ, ਮੇਰੀਆਂ ਬੇਟੀਆਂ ਕਨਵੈਂਟ 'ਚ ਪੜ੍ਹਦੀਆਂ ਨੇ ਜੀ। ਮੇਰੇ ਵੈਸੇ ਮਨ 'ਚ ਆਇਆ ਵੀ ਮੈਂ ਬੇਟੀਆਂ ਨੂੰ ਆਪਣੀ ਨੂੰ ਪਾਉਣਾ ਚਾਹੁੰਦਾ ਹੈਗਾ, ਬਟ ਮੈਂ ਜਦੋਂ ਸਰਚ ਕੀਤਾ ਸਕੂਲ ਆਫ ਐਮੀਨੈਂਸ ਦਾ, ਤਾਂ ਉਹ ਨਕੋਦਰ ਤੇ ਫਿਲੌਰ ਤੋਂ ਇਲਾਵਾ ਸਾਡੇ ਨੂਰ ਇਸ ਇਲਾਕੇ 'ਚ ਨਹੀਂ ਹੈਗਾ। ਇਹਦੀ ਪੁਰਜ਼ੋਰ ਮੰਗ ਡਾਕਟਰ ਸਾਹਿਬ ਨੇ ਰੱਖੀ, ਡਾਕਟਰ ਸ਼ਕਤੀ ਜੀ ਨੇ ਰੱਖੀ ਆ ਵੀ ਸਕੂਲ ਆਫ ਐਮੀਨੈਂਸ ਦੇ ਨਾਲ ਇਹਨੂੰ C B S E pattern ਤੇ ਲਿਆਇਆ ਜਾਵੇ। ਇਹ ਸਿਰਫ ਇਕੱਲਾ ਸਕੂਲ ਨਹੀਂ, ਇਹਨੂੰ ਸਕੂਲ ਨੂੰ ਸੀ ਬੀ ਐਸ ਈ ਦੇ ਆਧਾਰ ਤੇ ਲਿਆ ਜਾਵੇ। ਤਾਂ ਇਹਨੂੰ ਇਹਨਾਂ ਮੰਗਾਂ ਨੂੰ ਰੱਖਦੇ ਹੋਏ ਤੁਸੀਂ ਉਮੀਦ ਕਰਦੇ ਤੁਸੀਂ ਇਹਨਾਂ ਨੂੰ ਪੂਰਾ ਕਰੋਗੇ। ਧੰਨਵਾਦ ਤੁਹਾਡਾ।
ਪਹਿਲਾਂ ਤਾਂ ਮੈਂ ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਨੇ ਸਾਡੇ ਨੂਰਮਹਿਲ ਦੀ ਪਹਿਲੀ ਵਿਜ਼ਿਟ ਕੀਤੀ ਆ। ਅਸੀਂ ਤਾਂ ਮੈਡਮ ਸਾਹਿਬ ਤੁਹਾਨੂੰ ਪਹਿਲਾਂ ਵੀ ਬਹੁਤ ਬੇਨਤੀਆਂ ਕਰਦੇ ਰਹੇ ਆ ਕਿ ਤੁਸੀਂ ਦੇਖੋ ਆਪਣੇ ਪਿੰਡ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਸਾਡੇ ਨਾਲ ਪਹਿਲਾਂ ਵੀ ਚਲੋ ਜੁੜੇ ਹੋਏ ਸੀਗੇ ਤੇ ਆਪਾਂ ਇਕੱਠੇ ਰਹੇ ਆ, ਤੇ ਪਰ ਤੁਸੀਂ ਪਿੰਡ ਨੂੰ ਬਹੁਤ ਵਧੀਆ ਸੁਧਾਰ ਦਿੱਤਾ, ਪਰ ਇਸ ਤਰ੍ਹਾਂ ਸਾਡੇ ਨੂਰਮਹਿਲ ਨੂੰ ਵੀ ਦਿੱਤਾ ਜਾਵੇ। ਤੇ ਦੂਸਰੀ ਗੱਲ ਕੀ ਆ ਕਿ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਚਲੋ ਸਾਡੇ ਜਿਹੜੇ ਸੀਵਰੇਜ ਦੀ ਆਪਾਂ ਗੱਲ ਕਰਦੇ ਹਾਂ ਨਾ, ਸਾਡੇ ਕੋਲ ਇੱਕ ਜਨਰੇਟਰ ਨਹੀਂ ਲਿਆ ਹੋਇਆ ਜੀ। ਉਹ ਜਨਰੇਟਰ ਨਾ ਜਿਹੜਾ ਸਾਡਾ ਚੱਲਦਾ ਨਾ, ਉੱਤੇ ਚਾਰ ਬੰਦੇ ਜਾਂਦੇ ਚਲਾਉਣ ਵਾਸਤੇ, ਤੇ ਉਹਨੂੰ ਅੱਧਾ ਘੰਟਾ ਤਾਂ ਪਾਣੀ ਵਿੱਚ ਪਾਈ ਜਾਂਦੇ ਆ, ਫਿਰ ਉਹ ਪਾਣੀ ਚੁੱਕਦਾ ਨੀਗਾ। ਫਿਰ ਤੁਸੀਂ ਹਿਸਾਬ ਲਾ ਲਓ ਵੀ ਦੋ ਘੰਟੇ ਲਾ ਲੂ ਕੇ ਮਸੀਂ ਪਾਣੀ ਚੁੱਕਦਾ, ਉਹ ਪਾਣੀ ਅੱਧਾ ਟੈਂਕਰ ਉਹਦੇ ਵਿੱਚੋਂ ਨਿਕਲਦਾ, ਕਿਉਂਕਿ ਬਲੋਕ ਤਾਂ ਬਹੁਤ ਆ, ਉਹ ਬੰਦ ਹੋ ਜਾਂਦਾ। ਉਹ ਸਾਨੂੰ ਪਹਿਲਾਂ ਤਾਂ ਜਨਰੇਟਰ ਹੀ ਮਿਲਿਆ ਜਾਵੇ ਜੀ, ਸਾਡੀ ਛੋਟੀ ਪਹਿਲਾਂ ਤਾਂ ਰਿਕੁਐਸਟ ਹੈ, ਉਹ ਸਾਡੇ ਕੋਲ ਜਨਰੇਟਰ ਹੀ ਨਹੀਂ ਲਿਆ। ਦੂਸਰੀ ਗੱਲ ਹੋਰ ਬੇਨਤੀ ਆ ਕਿ ਸਾਡੇ ਨੂਰਮਹਿਲ ਦੇ ਵਿੱਚ ਨਗਰ ਕੌਂਸਲ ਤਾਂ ਬੜੀ ਪੁਰਾਣੀ ਹੈ ਜੀ, ਸਾਡੇ ਕੋਈ ਇੱਥੇ ਕੋਈ ਪੱਕਾ ਮੁਲਾਜ਼ਮ ਹੀ ਹੈ ਨਹੀਂਗਾ। ਦੇਖੋ ਐਮਈ ਸਾਹਿਬ ਬੈਠੇ ਆ, ਇਹ ਦੇਖੋ ਕੋਈ ਮੇਰਾ ਕਹਿਣ ਦਾ ਵੀ ਹਰੇਕ ਬੰਦਾ ਕੋਈ ਮਹੀਨੇ ਵਿੱਚ ਇੱਕ ਵਾਰੀ ਕਿਤੇ ਰੱਬ ਵੱਲੋਂ ਆ ਜਾਂਦਾ, ਨਹੀਂ ਤਾਂ ਸਹੁੰ ਖਾਣ ਨੂੰ। ਐਸਓ ਸਾਹਿਬ ਆ ਸਾਡੇ ਆਉਂਦੇ ਹੀ ਨਹੀਂਗੇ, ਕੰਮ ਗੇਨ ਕਰਨਾ ਜੀ। ਕਮ ਸੇ ਕਮ ਦੋ ਦਿਨ ਦਾ ਤਾਂ ਸਾਡੇ ਨੂਰਮਹਿਲ ਨੂੰ ਜਾਣੀ ਕਿ ਟਾਈਮ ਮਿਲਣਾ ਚਾਹੀਦਾ ਕਿ ਜਿਹੜਾ ਦੋ ਦਿਨ ਬਾਅਦ ਤੇ ਸਾਡੇ ਨੂਰਮਹਿਲ ਨੂੰ ਕੋਈ ਬੰਦਾ ਟਾਈਮ ਮਿਲੇ, ਕੋਈ ਕੰਮ ਨੂੰ ਚਲਾਵੇ ਨਾ। ਤੇ ਦੂਸਰੀ ਗੱਲ ਸਰ ਮੈਡਮ, ਮੇਰਾ ਨਾ ਇੱਕ ਛੱਪੜ ਦਾ ਬੜਾ ਵੱਡਾ ਮਸਲਾ, ਉਹ ਤਾਂ ਤੁਸੀਂ ਦੇਖ ਹੀ ਲਿਆ ਸਾਰਾ। ਉਹਦਾ ਟੈਂਡਰ ਕਹਿੰਦੇ ਲੱਗਾ ਜੀ ਛਪੰਜਾ ਲੱਖ ਰੁਪਏ ਦਾ, ਚੰਡੀਗੜ੍ਹ ਪਿਆ। ਇਹ ਆਪਣੇ ਸ਼ਿਵ ਭਾਜੀ ਨੂੰ ਮੈਂ ਕਈ ਵਾਰੀ ਕਹਿ ਚੁੱਕਾ ਵੀ ਸਾਨੂੰ ਦੱਸੋ ਕੁਛ, ਜਿਹੜਾ ਕਿ ਸਾਡੇ ਮੁਹੱਲੇ ਦਾ ਪਾਣੀ ਨਾ ਸਾਰਾ ਹੀ ਵਾਪਸ ਜਾ ਰਿਹਾ, ਕਿਉਂਕਿ ਇਸ ਟਾਈਮ ਪੂਰਾ ਭਰ ਜਾਂਦਾ, ਕਣਕਾਂ ਨੂੰ ਪਾਣੀ ਨਹੀਂ ਲੱਗਦਾ ਤੇ ਉਹ ਵਾਪਸ ਆ ਜਾਂਦਾ। ਇਸ ਕਰਕੇ ਬੜੀ ਆ ਲੋਕਾਂ ਦੇ ਪੈਪ ਪਾਣੀ 'ਚ ਡੁੱਬੇ ਪਏ ਆ, ਕਿਉਂਕਿ ਸਾਡੇ ਦੋ ਤਿੰਨ ਵਾਰੀ ਮਤਲਬ ਜਿੱਦਾਂ ਲੋਕ ਬਿਮਾਰ ਵੀ ਬਹੁਤ, ਟੱਟੀਆਂ ਉਲਟੀਆਂ ਲੱਗ ਗਈਆਂ। ਇਹੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਚਲੋ ਤੁਸੀਂ ਬਾਕੀ ਜੋ- ਜਿਹੜੀ ਸਕੂਲ ਦੀ ਤੁਸੀਂ ਗੱਲ ਕੀਤੀ ਆ, ਪ੍ਰਧਾਨ ਜੀ ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਹਾਂ, ਇਹਨਾਂ ਨੂੰ ਪਹਿਲਾਂ ਤਾਂ ਮੈਂ ਵਧਾਈ ਦਿੰਦਾ। ਤੇ ਸਕੂਲ ਦਾ ਮੈਂ ਮੁੱਦੇ ਦੀ ਤਾਂ ਕਰਕੇ ਗੱਲ ਕਰਨ ਲੱਗਾ ਵੀ ਤੁਹਾਡੀ ਗੱਲ ਸੱਚੀ ਆ ਕਿ ਬਹੁਤ ਬੰਦਿਆਂ ਨੇ ਰੋਕਿਆ ਇਹ ਸਕੂਲ, ਇਹ ਸਾਨੂੰ ਵੀ ਪਤਾ ਸਾਰਾ ਕੁਝ, ਪਰ ਸਰਕਾਰਾਂ ਨੇ ਕੀਤਾ ਕੁਝ ਨਹੀਂਗਾ। ਪਰ ਹੁਣ ਮੈਂ ਚਲੋ ਤੁਹਾਨੂੰ ਇਹ ਚੀਜ਼ ਦਾ ਬਹੁਤ ਬਹੁਤ ਧੰਨਵਾਦ ਦਿੰਦਾ, ਵਧਾਈ ਦਿੰਦਾ ਕਿ ਜਿਹੜਾ ਤੁਸੀਂ ਸਕੂਲ ਨੂੰ ਬਣਾ ਰਹੇ ਆ ਤੇ ਉਹ ਛੇਤੀ ਬਣ ਜਾਵੇ, ਕਿਉਂਕਿ ਸਾਡੇ ਬੱਚੇ ਬਹੁਤ ਰੁਲ ਰਹੇ ਆ ਉਹ ਸਕੂਲਾਂ ਦੇ ਵਿੱਚ, ਕਿਉਂਕਿ ਛੋਟਾ ਸਕੂਲ ਆ। ਅੱਛਾ, ਬਹੁਤ ਬਹੁਤ ਧੰਨਵਾਦ ਜੀ। ਮੈਂ ਸਾਰੇ ਜਿੰਨੇ ਵੀ ਆਏ ਆ ਮੇਰੇ ਨੂਰਮਹਿਲ ਦੇ ਨਗਰ ਕੌਂਸਲ ਦੇ ਐਮ ਸੀ ਸਵਾਨ, ਆਪਣੇ ਪੱਤਰਕਾਰ, ਸਾਰੇ ਜਿੰਨੇ ਵੀ ਮੇਰੇ ਵੀਰ ਆ, ਮੈਂ ਸਾਰਿਆਂ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ। ਮੈਂ ਤੋਂ ਬੋਲਣਾ।
ਆਪ ਮੈਡਮ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਨੂੰ ਸੰਦੇਸ਼ਾ ਦੇ ਕੇ ਇੱਥੇ ਬੁਲਾਇਆ ਔਰ ਤੁਹਾਡਾ ਹੀ ਬਹੁਤ ਵੱਡਾ ਇਹ ਉਪਰਾਲਾ ਦੇਖਿਆ ਜਿਹੜਾ ਕਿ ਤੁਸੀਂ ਪਾਰਟੀ ਨੂੰ ਛੱਡ ਕੇ ਆਮ ਆਦਮੀਆਂ ਨੂੰ ਬੁਲਾ ਕੇ ਇੱਕ ਕੰਮ ਕਰਨਾ ਸ਼ੁਰੂ ਕੀਤਾ। ਤੇ ਸਾਡਾ ਇੱਕ ਛੋਟਾ ਜਿਹਾ ਮੈਸੇਜ ਹੈਗਾ ਆ ਕਿ ਪਸ਼ੂਆਂ ਵਾਸਤੇ ਜਿਹੜੇ ਪਸ਼ੂ ਆ, ਅਸੀਂ ਦਰਖਾਸਤ ਦੇ ਕੇ ਮੈਂ ਖੁਦ ਸਾਰੇ ਐਮ ਐਲ ਏ ਨੂੰ ਮੈਸੇਜ ਆਪਣੇ ਮੋਬਾਈਲ ਤੋਂ ਪਾਇਆ ਕਿ ਮਾਡਲ ਟਾਊਨ ਦੇ ਵਿੱਚ ਜਿਹੜੇ ਪਸ਼ੂ ਆ ਛੱਡ ਜਾਂਦੇ ਆ, ਇਹਨਾਂ ਨੂੰ ਫੜੋ। ਲੇਕਿਨ ਉਹਦੇ ਓਪਰੇ ਪਸ਼ੂ ਉਹਦੇ ਫੜੇ ਗਏ, ਜਿਹੜੇ ਪੱਕੇ ਪਸ਼ੂ ਆ ਉਹਨਾਂ ਨੂੰ ਇੱਕ ਦਿਨ ਵਾਸਤੇ ਅੰਦਰ ਜਾਂਦੇ ਆ, ਉਹ ਦੂਸਰੇ ਦਿਨ ਉਹੀ ਪਸ਼ੂ ਵਾਪਸ ਆ ਜਾਂਦੇ ਆ। ਔਰ ਉਹ ਇੰਨਾ ਜ਼ਿਆਦਾ ਆ ਸਾਡੇ ਬੈਠੇ ਐਮ ਸੀ ਬਲਵੀਰ, ਇਹਨਾਂ ਦੇ ਘਰ ਦੇ ਲਾਗੇ ਉਹ ਪਸ਼ੂ ਜਿਹੜੇ ਪੱਕਾ ਹੀ ਉਹਨਾਂ ਡੇਰਾ ਲਾਇਆ ਹੋਇਆ। ਉਹ ਜਿਹੜੇ ਪਸ਼ੂ ਨੂੰ ਪਾਲਦੇ ਆ ਜਾਂ ਰੱਖਦੇ ਆ, ਉੱਥੇ ਉਹਨਾਂ ਨੂੰ ਖੁਰਾਕ ਦਿੰਦੇ ਆ, ਉਹਨਾਂ ਨੂੰ ਖਲ ਵਗੈਰਾ ਪਾਉਂਦੇ ਆ। ਜੇ ਉਹਨਾਂ ਨੇ ਕੋਈ ਉਹਨਾਂ ਦੀ ਸੇਵਾ ਕਰਨੀ ਆ, ਉਹ ਜਾ ਕੇ ਗਊਸ਼ਾਲੇ ਵਿੱਚ ਜਾ ਕੇ ਕਰ ਦੇਣ। ਤੇ ਉੱਥੇ ਬੱਚੇ ਖੇਡਦੇ ਆ, ਬੱਚੇ ਥੱਲੇ ਆ ਕੇ ਕੋਈ ਗੱਡੀ ਦਾ ਨੁਕਸਾਨ, ਬੱਚਿਆਂ ਦਾ ਨੁਕਸਾਨ, ਇਹ ਬਹੁਤ ਵੱਡੇ ਪੱਧਰ ਦੇ ਉੱਤੇ ਉਸ ਪਸ਼ੂ ਭਿੜਦੇ ਆ ਆਪਸ ਵਿੱਚ ਤੇ ਉਹ ਨੁਕਸਾਨ ਕਰ ਸਕਦੇ ਆ। ਇਸ ਕਰਕੇ ਸਾਡੀ ਇਹ ਬੇਨਤੀ ਹੈ। ਦੂਸਰੀ ਬੇਨਤੀ ਇਹ ਹੈ ਕਿ ਸਾਨੂੰ ਇੱਥੇ ਮਾਡਲ ਟਾਊਨ ਦੇ ਵਿੱਚ ਰਹਿੰਦਿਆਂ ਨੂੰ ਵੀ ਪੱਚੀ ਸਾਲ ਹੋ ਗਏ ਆ। ਉਹਦੀ ਐਂਟਰੀ ਹੈ ਜਿਹੜੀ ਉਹ ਜੌਹਲ ਪੈਲਸ ਦੇ ਦੋਨੋਂ ਪਾਸੇ ਹੈ। ਉਹ ਦੋਨੋਂ ਪਾਸੇ ਹੀ ਐਂਟਰੀ ਜਿਹੜੀ ਉਖੜੀ ਹੁੰਦੀ ਆ, ਉਹ ਇੰਨਾ ਇੰਨੀ ਕੁ ਜਗ੍ਹਾ ਆ, ਉਹ ਜਗ੍ਹਾ ਨੂੰ ਇੰਨੀ ਨੂੰ ਠੀਕ ਨਹੀਂ ਕਰ ਸਕੇ ਅਜੇ ਤੱਕ। ਜਾ ਕੇ ਦੇਖ ਲਓ, ਕੋਈ ਦਿਨ ਇਦਾਂ ਦਾ ਨਹੀਂ ਜਿੱਥੇ ਉਹ ਗੱਡੀ ਦਾ ਕੋਈ ਬੰਪਰ ਨਹੀਂ ਟੁੱਟਦਾ, ਕੋਈ ਗੱਡੀ ਉਹਦੇ ਡਿੱਗਦੀ ਨਹੀਂ, ਕੋਈ ਨੁਕਸਾਨ ਨਹੀਂ ਹੁੰਦਾ। ਤੀਸਰੀ ਗੱਲ ਹੈ ਕਿ ਜਿਹੜਾ ਐਂਟਰੀ ਹੈ ਉਹਦੇ ਉੱਤੇ ਅਸੀਂ ਰਿਕੁਐਸਟ ਕਰ ਚੁੱਕੇ ਹਾਂ ਕਿ ਉੱਥੇ ਬਾਥਰੂਮ ਇੱਕ ਓਪਨ ਬਣਿਆ ਹੋਇਆ ਬਾਹਰ, ਔਰ ਲੇਡੀਜ਼ ਲੰਘਦੀ ਹੈ ਉੱਥੋਂ ਦੀ, ਸਭ ਐਂਟਰੀ ਹੈ ਉੱਥੋਂ ਦੀ, ਮੇਨ ਐਂਟਰੀ ਹੈ, ਉਹ ਬਾਥਰੂਮ ਨਹੀਂ ਬੰਦ ਹੋ ਰਿਹਾ। ਆਹ ਹੋਠੀ ਸਾਹਿਬ ਨੂੰ ਪੁੱਛ ਲਓ, ਇਹਨਾਂ ਸਾਰਿਆਂ ਨੂੰ ਅਸੀਂ ਬੇਨਤੀ ਕਰ ਚੁੱਕੇ ਹਾਂ ਜਿਹੜੀ ਐਂਟਰੀ ਆ ਉਹ ਕਮ ਸੇ ਕਮ ਐਂਟਰੀ ਤੋਂ ਬਾਥਰੂਮ ਪਾਸੇ ਕੀਤਾ ਜਾਵੇ, ਕੋਈ ਉਹਦਾ ਕੋਈ ਬੰਦੋਬਸਤ ਕੀਤਾ ਜਾਵੇ ਕਿ ਪਾਸੇ ਬਣਾਇਆ ਜਾਵੇ, ਪਰ ਕੁਛ ਉਹਦੀ ਐਂਟਰੀ ਨਹੀਂ ਹੋ ਰਹੀ ਕੁਛ ਵੀ।
ਉੱਪਰ ਬਾਥਰੂਮ ਹੈ ਜੀ, ਬਕਾਇਦਾ ਬਣਾਇਆ ਗਿਆ ਉਹਨੂੰ, ਸੜਕ ਦੇ ਵਿੱਚ ਬਣਾਇਆ ਗਿਆ।
ਸੂਬੇਦਾਰ ਸਾਹਿਬ, ਸਾਡੇ ਤੁਸੀਂ ਕਿਹਾ ਸੀ ਇੱਕ ਇੱਕ ਐਮਸੀ ਬੰਦਾ ਇੱਕ ਇੱਕ ਰੱਖ ਲਓ, ਤੇਰਾਂ ਐਮਸੀ, ਦਸ ਐਮਸੀਆਂ ਦੇ ਹੀ ਦਸ ਤੇਰਾਂ ਐਮਸੀਆਂ ਦੇ ਸਾਈਨ ਹੈ, ਚੌਦਵਾਂ ਈਓ ਸਾਈਨ ਹੋਏ ਹੋਏ ਆ।
ਧੰਨਵਾਦ।
ਉਹ ਦਸ ਬੰਦੇ ਇਹਨਾਂ ਨੇ ਰੱਖ ਸਕੇ ਜੀ। ਦੋ ਸਾਲ ਹੋ ਗਏ ਮਤਾ ਪਾਇਆ। ਫਿਰ ਸੂਬੇਦਾਰ ਸਾਹਿਬ ਨੇ ਗੱਲ ਤਾਂ ਚੰਗੀ ਕੀਤੀ, ਬਾਥਰੂਮ ਉਹ ਜੌਹਲ ਵਾਲਿਆਂ ਦਾ ਖੁਦ ਉੱਥੇ ਸਾਹਮਣੇ ਘਰ ਹੈ ਪ੍ਰਧਾਨ ਜੀ ਦਾ, ਉਹ ਉਹਨਾਂ ਨੇ ਉੱਥੇ ਤੋੜ ਦਿੱਤਾ। ਚੰਗੀ ਗੱਲ ਕੀਤੀ ਵੀ ਨਾਲ ਤਾਂ ਬਾਥਰੂਮ, ਚਾਰ ਬਾਥਰੂਮ ਹੈ ਬਾਥਰੂਮ ਉੱਥੇ, ਤੇ ਦੁਕਾਨਦਾਰ ਤਾਂ ਅੱਠ ਵਜੇ ਨੌ ਵਜੇ ਆਉਂਦੇ ਆ, ਉਹ ਛੇ ਵਜੇ ਤੋਂ ਲੈ ਕੇ ਸ਼ਮਸ਼ਾਨ ਘਾਟ ਰਾਤ ਦੇ ਨੌ ਵਜੇ ਤੱਕ ਖੁੱਲ੍ਹਾ ਰਹਿੰਦਾ, ਉੱਥੇ ਚੱਲ ਜਾਣ। ਕਿਸੇ ਦੇ ਘਰ ਦੇ ਮੂਹਰੇ ਆਪਾਂ ਬਾਥਰੂਮ ਕਰਾਂਗੇ ਤਾਂ ਦੁੱਖ ਤਾਂ ਆਉਂਦਾ ਹੀ ਹੈ ਜੀ। ਇਹੀ ਹੈ ਜੀ ਸਾਡੀ ਰਿਕੁਐਸਟ ਵੀ ਜਿਹੜੇ ਦਸ ਬੰਦੇ ਅਸੀਂ ਮਤਾ ਪਾਇਆ ਨਾ, ਉਹ ਤੁਸੀਂ ਰਖਾ ਦਿਓ।
ਸਤਿ ਸ਼੍ਰੀ ਅਕਾਲ ਮੈਮ, ਪਹਿਲੀ ਗੱਲ ਤਾਂ ਬਹੁਤ ਬਹੁਤ thank you ਤੁਹਾਡਾ ਇਹ ਇਨੀਸ਼ੀਏਟਿਵ। ਇਹ ਸਮਝ ਲਓ ਜਦੋਂ ਯੂਥ ਇਨਵੋਲਵ ਹੋਣ ਲੱਗ ਜਾਏ ਨਾ ਸ਼ਹਿਰ ਦੀ ਡਿਵੈਲਪਮੈਂਟ ਦੀ ਮੀਟਿੰਗਸ ਦੇ ਵਿੱਚ, ਤੇ ਸਰਕਾਰ ਕਿਤੇ ਨਾ ਕਿਤੇ ਬਹੁਤ ਚੰਗਾ ਪ੍ਰੋਗਰੈਸ ਕਰਦੀ ਹੈ। ਮੇਰਾ ਪਰਸਨਲੀ ਇਹ ਮੰਨਣਾ ਹੈ, ਮੈਂ ਸ਼ਾਇਦ ਗਲਤ ਹਾਂ, ਬਟ ਤੁਹਾਡਾ ਇਹ ਇਨੀਸ਼ੀਏਟਿਵ ਬਹੁਤ ਚੰਗਾ। ਮੈਮ, ਪਹਿਲੀ ਗੱਲ ਤਾਂ ਤੇਰਾਂ ਫਰਵਰੀ ਨੂੰ ਮੈਂ ਡੀਸੀ ਸਾਹਿਬ ਨੂੰ ਉਹਨਾਂ ਦੇ ਆਫਿਸ ਦੇ ਵਿੱਚ ਮਿਲ ਕੇ ਆਇਆ ਸੀ ਤੇ ਉਹਨਾਂ ਨੂੰ ਇੱਕ ਰਿਟਨ ਐਪਲੀਕੇਸ਼ਨ ਦੇ ਕੇ ਆਇਆ ਸੀ, ਜਿਹੜਾ ਨੂਰਮਹਿਲ ਦੇ ਵਿੱਚ ਸੀਵੇਜ ਪਿਆ ਹੈ, ਉਹਦੇ ਵਿੱਚ ਮਿਸ ਐਪਰੋਪਰੀਏਸ਼ਨ ਆਫ ਫੰਡਸ ਵੀ ਹੋਈ ਹੈ, ਸਾਰਿਆਂ ਨੂੰ ਪਤਾ ਹੈ, ਪਰ ਪ੍ਰੂਫ ਕਿਸੇ ਕੋਲ ਨਹੀਂ ਹੈ। ਦੂਜਾ ਮੈਮ, ਉਹ ਨੂਰਮਹਿਲ ਦੀ ਹੱਦਾਂ ਤੋਂ ਬਾਹਰ ਸ਼ਿਵ ਵਿਹਾਰ ਕਲੋਨੀ ਦੇ ਵਿੱਚ ਪਾਇਆ ਗਿਆ ਸੀਗਾ, ਠੀਕ ਹੈ, ਜਿੱਦਾਂ ਆਪਾਂ ਪੰਜਾਬੀ ਦੇ ਵਿੱਚ ਕਹਿੰਦੇ ਲਾੜਾ ਹੈ ਨਹੀਂ ਤੇ ਅਸੀਂ ਬਰਾਤ ਲੈ ਕੇ ਕਿਸੇ ਦੇ ਘਰ ਕਿੱਦਾਂ ਜਾ ਸਕਦੇ ਹਾਂ? ਤੇ ਉਹਦੇ ਵਿੱਚ ਇੱਕ proper criminal special investigation team ਬਿਠਾਈ ਜਾਏ ਤੇ ਐਕਸ਼ਨ ਲਿੱਤਾ ਜਾਏ ਜਿਹੜੇ ਗਲਤ ਨੇ ਉਹਨਾਂ ਖਿਲਾਫ। ਮੈਂ ਇਹ ਐਪਲੀਕੇਸ਼ਨ ਦੇ ਕੇ ਆਇਆ ਸੀ। ਉਹ ਫਿਲਹਾਲ ਸੀਐਮਐਫਓ ਸਾਹਿਬ, ਚੀਫ ਮਿਨਿਸਟਰ ਫੀਲਡ ਅਫਸਰ ਸਾਹਿਬ ਨੂੰ ਸਰ ਨੇ ਟ੍ਰਾਂਸਫਰ ਕਰ ਦਿੱਤੀ ਸੀ। ਉਹ ਮੇਰੇ ਬਿਆਨ ਲੈ ਕੇ ਤੇ ਬੀਡੀਓ ਸਾਹਿਬ ਦੇ ਬਿਆਨ ਲੈ ਕੇ ਜਿਹੜੀ ਇਹ ਰਿਪੋਰਟ ਡੀਸੀ ਸਾਹਿਬ ਨੂੰ ਭੇਜਣਗੇ ਤੇ ਉਸ ਤੋਂ ਬਾਅਦ ਇਨਕੁਆਇਰੀ ਬਿਠਾਈ ਜਾਏਗੀ। ਪਹਿਲੀ ਤਾਂ ਮੇਰੀ ਰਿਕੁਐਸਟ ਇਹ ਹੈ ਕਿ ਉਹਦੇ ਵਿੱਚ ਤੁਸੀਂ ਆਪ ਥੋੜੀ ਪਰਸਨਲ ਇਨਵੋਲਵਮੈਂਟ ਵੀ ਰੱਖਿਓ ਤੇ ਡੀਸੀ ਸਾਹਿਬ ਨੂੰ ਵੀ ਕਹੀਓ ਪਰਸਨਲੀ ਮੋਨੀਟਰ ਕਰਨ ਉਸ ਚੀਜ਼ ਨੂੰ ਕਿ ਉਹਦੇ ਵਿੱਚ ਹੋ ਕੀ ਰਿਹਾ। ਦੂਜਾ, ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਨੂਰਮਹਿਲ ਨੂੰ ਇੱਕ ਸੀਐਚਸੀ ਦੀ ਥਾਂ ਤੇ ਪ੍ਰੋਪਰ ਸਿਵਲ ਹਸਪੀਟਲ ਦਿੱਤਾ ਜਾਏ, ਲੇਕਿਨ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਇੱਕ ਨੂਰਮਹਿਲ ਜੋ ਸਬ ਤਹਿਸੀਲ ਹੈ, ਸਬ ਡਿਵੀਜ਼ਨ ਨਹੀਂ ਹੈਗੀ, ਇਸ ਕਾਰਨ ਇੱਥੇ ਸੀਐਚਸੀ ਹੀ ਰਹੇਗਾ ਲੇਕਿਨ ਸਿਵਲ ਹਸਪੀਟਲ ਨਹੀਂ ਬਣ ਸਕਦਾ। ਉਹਨਾਂ ਨੂੰ ਮੈਂ ਇਹ ਵੀ ਕਿਹਾ ਸੀ ਇੱਕ ਵਾਰੀ ਪਰਸਨਲੀ ਆ ਕੇ ਨੂਰਮਹਿਲ ਜਿਹੜਾ ਸਿਵਲ ਹਸਪੀਟਲ ਉਹ ਜ਼ਰੂਰ ਦੇਖ ਕੇ ਜਾਈਓ। ਉਹਨਾਂ ਨੇ ਨੋਟ ਡਾਊਨ ਕੀਤਾ ਤੇ ਸ਼ਾਇਦ ਮੈਂ ਇਹੀ ਮੰਨੂਗਾ ਕਿ ਮੇਰਾ ਮਾਨ ਰੱਖਦੇ ਹੋਏ ਸਰ ਆਏ ਵੀ। ਮੈਂ ਉਹਨਾਂ ਨੂੰ thank you ਵੀ ਕਹਿ ਚੁੱਕਾ ਹਾਂ ਹਜੇ ਤੱਕ। ਤੇ ਤੇ ਮੈਮ, ਇਹਦੇ ਵਿੱਚ ਇਹ ਰਿਕੁਐਸਟ ਹੈ ਕਿ ਨੂਰਮਹਿਲ ਨੂੰ ਸਬ ਤਹਿਸੀਲ ਤੋਂ ਸਬ ਡਿਵੀਜ਼ਨ ਬਣਾਉਣ ਵਾਸਤੇ ਕੁਝ ਕੋਸ਼ਿਸ਼ ਕੀਤੀ ਜਾਏ, ਕਿਉਂਕਿ ਮੈਂ ਪਰਸਨਲੀ ਨਹੀਂ, ਮੈਂ ਡਾਇਰੈਕਟਲੀ ਕਹਿ ਰਿਹਾ, ਜਿਹਨੂੰ ਵੀ ਕਹਿ ਰਿਹਾ, ਕੋਈ ਮੈਨੂੰ ਕੋਈ ਪ੍ਰੋਬਲਮ ਨਹੀਂ। ਨੂਰਮਹਿਲ ਜਿਹੜੇ ਮਿਊਨਿਸਪਲ ਕੌਂਸਲ ਹੈ ਨਾ, ਇਹ ਇਹ ਮੈਮ ਬਹੁਤ ਜ਼ਿਆਦਾ ਲਾਪਰਵਾਹ ਨੇ। ਮੈਂ ਇੱਕ ਆਰਟੀਆਈ ਪਾਈ ਸੀ ਇਹਨਾਂ ਨੂੰ, ਬਾਈ ਹੈਂਡ ਦੇ ਕੇ ਗਿਆ ਸੀਗਾ, ਉਹ 'ਚ ਵੀ ਇਹਨਾਂ ਨੇ ਤੀਹ ਦਿਨ ਤੋਂ ਵੱਧ ਦਾ ਟਾਈਮ ਲਾਇਆ। ਆਰਟੀਆਈ ਐਕਟ ਦੀ ਪ੍ਰੋਵੀਜ਼ਨ ਹੈ ਕਿ ਜੇ ਮੰਨ ਲਓ ਜਿਹੜੀ ਇਨਫੋਰਮੇਸ਼ਨ ਮੰਗੀ ਗਈ ਹੈ ਉਹ ਕੋਈ ਹੋਰ ਡਿਪਾਰਟਮੈਂਟ ਨੂੰ ਰੈਫਰ ਜ਼ਿਆਦਾ ਕਲੋਜ਼ਲੀ ਕਨੈਕਟ ਕਰਦੀ ਹੈ ਤੇ ਉਸ ਡਿਪਾਰਟਮੈਂਟ ਨੂੰ ਉਹ ਸੈਕਸ਼ਨ ਛੇ ਸਬਸੈਕਸ਼ਨ ਤਿੰਨ ਦੇ ਅੰਡਰ ਉਹ ਟ੍ਰਾਂਸਫਰ ਕਰ ਦਿੱਤੀ ਜਾਏ। ਇਹਨਾਂ ਨੇ, ਮੈਂ ਸੀਵੇਜ ਦੇ ਰਿਲੇਟਿੰਗ ਪਾਈ ਸੀ ਕਿ ਸੀਵੇਜ ਦਾ ਕਿੰਨਾ ਖਰਚਾ ਹੋਇਆ, ਕੀ ਸਾਰਾ ਮਤਲਬ ਪ੍ਰੋਪਰ ਮੈਂ ਤੁਹਾਨੂੰ ਜੇ ਕਹੋਗੇ ਅਗਲੀ ਮੀਟਿੰਗ ਤੇ ਮੈਂ ਲੈ ਕੇ ਵੀ ਆਉਂਗਾ। ਉਹਨਾਂ ਨੇ ਉਹਦੇ ਵਿੱਚ ਲਿਖ ਕੇ ਦਿੱਤਾ ਉਹ ਗਲਾਡਾ ਕੋਲ ਹੈ। ਹਾਲਾਂਕਿ ਮੈਂ ਸਪੈਸ਼ਲੀ ਥੱਲੇ ਲਿਖਿਆ ਕਿ ਜੇ ਤੁਹਾਡੇ ਕੋਲ ਨਹੀਂ ਹੈਗੀ ਇਨਫੋਰਮੇਸ਼ਨ, ਕਿਸੇ ਹੋਰ ਕੋਲ ਆ, ਉਹਨੂੰ ਟ੍ਰਾਂਸਫਰ ਕਰ ਦਿੱਤੀ ਜਾਏ। ਹਾਂ, ਫਿਰ ਵੀ ਉਹ ਸਪੈਸ਼ਲੀ ਇਹ ਲਿਖਦੇ ਪਏ ਕਿ ਸਾਡੇ ਕੋਲ ਇਨਫੋਰਮੇਸ਼ਨ ਨਹੀਂ, ਗਲਾਡਾ ਕੋਲ ਹੈ। ਫਿਰ ਗੱਲ ਤਾਂ ਉਹ ਆ ਕਿ ਜੇ ਇਹਨਾਂ ਨੇ ਮੈਨੂੰ ਰਿਟਨ 'ਚ ਦੇ ਦਿੱਤਾ ਕਿ ਸਾਰਾ ਪ੍ਰੋਜੈਕਟ ਗਲਾਡਾ ਦੇ ਅੰਡਰ ਹੈ, ਫਿਰ ਤੁਸੀਂ ਕਨੈਕਸ਼ਨ ਕਿੱਦਾਂ ਕੱਟ ਕੇ ਦੇ ਰਹੇ ਹੋ, ਹੈ ਨਾ? ਇਹਦੇ ਇਹ ਵੀ ਜਦ ਮੈਂ ਨੈਕਸਟ ਡੀਸੀ ਸਾਹਿਬ ਨੂੰ ਮਿਲਣ ਜਾਊਂਗਾ, ਇਹ ਵੀ ਸੀਐਮਐਫਓ ਸਾਹਿਬ ਤੇ ਵੀ ਸਾਹਮਣੇ ਮੈਂ ਗੱਲ ਚੱਕੂੰਗਾ ਤੇ ਡੀਸੀ ਸਾਹਿਬ ਦੇ ਸਾਹਮਣੇ ਵੀ। ਨੈਕਸਟ ਮੈਮ, ਟਾਊਨ ਪਲੈਨਿੰਗ ਦੇ ਅੰਡਰ ਹੀ ਨਾ ਮੈਂ ਜਿੱਦਾਂ ਇਹ ਹੋਇਆ ਸੀਗਾ ਕਿ ਤੁਸੀਂ ਗੱਲ ਕਰ ਰਹੇ ਸੀ ਚੂਹੇ ਕਿਤੇ ਬਾਠਾਂ ਦਾ, ਉਹ ਮੰਨਦੇ ਨਹੀਂ ਸਰਪੰਚ।
ਜਿਹੜਾ ਉਹ ਏਰੀਆ ਉਹ ਸਰਕਾਰ ਦਾ ਹੈ, ਉਹ ਨਾ ਚੂਹੇਕੀ ਦੇ ਸਰਪੰਚ ਦਾ ਹੈ, ਨਾ ਬਾਠਾਂ ਦੇ ਸਰਪੰਚ ਦਾ। ਮੈਂ ਇੱਕ ਫਾਈਨਲ ਈਅਰ ਦਾ ਲਾਅ ਦਾ ਸਟੂਡੈਂਟ ਹਾਂ। ਮੈਂ ਪਹਿਲੇ ਸਮੈਸਟਰ ਵਿੱਚ ਪੜ੍ਹਿਆ ਸੀ, ਜਿੱਥੇ ਕੋਈ ਕਾਨੂੰਨ ਹੈ ਤੇ ਉੱਥੇ ਉਹ ਭੰਗ ਹੋ ਰਿਹਾ, ਉੱਥੇ ਹੀ ਉਹਦੀ ਰੈਮੇਡੀ ਵੀ ਜ਼ਰੂਰ ਹੋਏਗੀ। ਤੁਸੀਂ ਪਲੀਜ਼ ਮੈਨੂੰ ਅਗਲੀ ਮੀਟਿੰਗ ਤੇ ਮੈਂ ਪੱਕਾ ਆਊਂਗਾ ਤੇ ਮੈਨੂੰ ਤੀਹ ਦਿਨ ਜਿਹੜੀ ਤੁਸੀਂ ਕਹਿੰਦਾ ਮਹੀਨੇ ਦਾ ਟਾਈਮ ਦਿੱਤਾ, ਮੈਨੂੰ ਟਾਈਮ ਦਿਓ। ਮੈਂ R T I chief town planning ਦੇ ਜਿਹੜੇ ਆਫੀਸਰ ਨੇ ਹੈੱਡਕੁਆਟਰ ਲੈਵਲ ਤੇ, ਉਹਨਾਂ ਨੂੰ ਪਾਈ ਹੈ ਕਿ ਜਿੱਦਾਂ ਮੰਨ ਲਓ ਕੀ ਪ੍ਰੋਸੀਜਰ ਹੈ ਤੇ ਕੀ ਲਾਅ ਹੈ ਕਿਸੇ ਹੋਰ ਵਿਲੇਜ ਤੋਂ ਇੱਕ ਮਿਊਨਿਸਪੈਲਿਟੀ ਦੇ ਅੰਡਰ ਜ਼ਮੀਨ ਲੈਣ ਦਾ। ਉਹਨਾਂ ਦਾ ਜੋ ਵੀ ਜਵਾਬ ਹੋਏਗਾ, ਜੇ ਉਹ ਇੱਥੇ ਚੱਕਣਯੋਗ ਹੋਏਗਾ ਤੇ ਮੈਂ ਜ਼ਰੂਰ ਚੱਕੂੰਗਾ। ਦੂਸਰਾ, ਇਹਨਾਂ ਅੰਕਲ ਜੀ ਨੇ, ਮੈਨੂੰ ਇਹਨਾਂ ਦਾ ਨਾਮ ਨਹੀਂ ਪਤਾ, ਭੁੱਲ ਚੁੱਕ ਮਾਫ, ਇਹਨਾਂ ਨੇ ਸੱਸਿਆਂ ਦੀ ਗੱਲ ਕੀਤੀ ਸੀ, ਸੁਰੱਖਿਆ, ਸਿਹਤ ਵਗੈਰਾ। ਸਿਹਤ ਦੇ ਵਿੱਚ ਇੱਕ ਹੋਰ ਗੱਲ ਹੈ ਮੈਮ, ਮੈਂ ਕਾਫੀ ਦੇਰ ਤੋਂ ਪਰਸਨਲੀ ਚਾਹੁੰਦਾ ਨੂਰਮਹਿਲ ਦੇ ਵਿੱਚ ਇੱਕ ਸਵਿਮਿੰਗ ਪੂਲ ਦੀ ਪ੍ਰੋਪਰ ਅਕੈਡਮੀ ਬਣਾਈ ਜਾਏ। ਉੱਥੇ ਲੋਕਾਂ ਨੂੰ ਜਿੱਦਾਂ ਇੱਕ ਪ੍ਰੋਪਰ ਇੰਸਟਰਕਟਰ ਹੋਏ, ਕਿਉਂਕਿ ਸਵਿਮਿੰਗ ਇੱਕ ਐਸੀ ਚੀਜ਼ ਹੈ ਜਿਹੜੀ ਬੱਚਾ ਤੇ ਬੁੱਢਾ ਹਰ ਕੋਈ ਕਰ ਸਕਦਾ ਹੈ ਤੇ ਹਰ ਕਿਸੇ ਦੇ ਉਹ ਬਹੁਤ ਜ਼ਿਆਦਾ ਬੈਨੀਫਿਟ ਬੈਨੀਫੀਸ਼ੀਅਲ ਰਹੇਗੀ। ਕੋਲ ਹੀ ਜਿੱਦਾਂ ਦਰਿਆ ਹੈ, ਕੱਲ੍ਹ ਨੂੰ ਰੱਬ ਨਾ ਕਰੇ ਕੋਈ ਫਲੱਡ ਵਗੈਰਾ ਆ ਜਾਂਦੀ ਹੈ ਤੇ ਜਿਹੜਾ ਸਵਿਮਿੰਗ ਜਾਣਦਾ ਹੋਏਗਾ ਉਹ ਆਪਣੀ ਰੱਖਿਆ ਤਾਂ ਕਰ ਹੀ ਸਕੇਗਾ ਤੇ ਹੋ ਸਕਦਾ ਕਿਸੇ ਹੋਰ ਦੀ ਵੀ ਰੱਖਿਆ ਕਰ ਲੇ। ਜੇ ਇੱਕ ਵੀ ਜਾਨ ਉਸ ਚੀਜ਼ ਤੋਂ ਬਚੇਗੀ ਨਾ ਤੇ ਬਹੁਤ ਜ਼ਿਆਦਾ ਉਹਦੇ ਪੈਸੇ ਪੂਰੇ ਇੱਕ ਜਾਨ ਨਾਲ ਹੀ ਹੋ ਜਾਣਗੇ। ਤੇ ਲਾਸਟ ਵਿੱਚ ਮੈਂ ਕਹੂੰਗਾ, ਜਿੱਦਾਂ ਐਸ ਐਚ ਓ ਸਾਹਿਬ ਨੇ ਨਵੇਂ ਆਏ ਨੇ, ਮੈਂ ਰਾਤ ਨੂੰ ਰਾਤ ਦੇਰ ਰਾਤ ਤੱਕ ਜਾ ਕੇ ਮੇਰੀ ਪੜ੍ਹਨ ਦੀ ਥੋੜ੍ਹੀ ਆਦਤ ਹੈ, ਮੈਂ ਕਈ ਵਾਰ ਦੇਖਦਾ ਬਾਹਰ ਜਿਹੜਾ ਸੰਗਮ ਰੈਸਟੋਰੈਂਟ ਵਾਲੀ ਸਾਈਡ ਹੈ ਉੱਥੇ ਪੈਟਰੋਲਿੰਗ ਹੁੰਦੀ ਰਾਤ ਨੂੰ ਦੋ ਦੋ ਤਿੰਨ ਤਿੰਨ ਵਜੇ ਹੁੰਦੀ ਹੈ। ਪਰ ਜੇ ਉਹ ਪੈਟਰੋਲਿੰਗ ਥੋੜ੍ਹੀ ਗਲੀਆਂ ਦੇ ਅੰਦਰ ਵੀ ਹੋਣ ਲੱਗ ਜਾਏ ਨਾ, ਤੇ ਹੁੰਦੀ ਹੈ, ਕਈ ਵਾਰ ਹੁੰਦੀ ਹੈ, ਲੇਕਿਨ ਜ਼ਿਆਦਾ ਕਾਮਨ ਜਿਹੜੀ ਹੈ ਉਹ ਬਾਰ-ਬਾਰ ਹੀ ਹੁੰਦੀ। ਜੇ ਉਹ ਗਲੀਆਂ ਦੇ ਅੰਦਰ ਵੀ ਹੋਣ ਲੱਗ ਜਾਏ ਤੇ ਸ਼ਾਇਦ ਕ੍ਰਾਈਮ ਨੂੰ ਘੱਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਕੋਈ ਬੈਨੀਫਿਟ ਬੈਨੀਫਿਟ ਰਹੇਗਾ। Thank you.
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।